Shiromani Akali Dal, ਮੈਂ ਕਿਹਾ, ਪੰਜਾਬ ਦੀ ਵਾਰਿਸ ਪਾਰਟੀ ਹੈ। ਸਾਡੇ ਵਾਸਤੇ ਇਕੱਲਾ ਪੰਜਾਬ ਹੀ ਹੈ No.1. ਤੇ ਮੈਂ ਵਾਅਦਾ ਕਰਦਾ ਕਿ ਤੁਸੀਂ ਪੰਜਾਬ ਵਿੱਚ ਆਪਣੀ ਪਾਰਟੀ ਦੀ ਸਰਕਾਰ ਲਿਆ ਦਿਓ, ਪੰਜਾਬ ਨੂੰ No.1 ਬਣਾਉਣਾ ਸਾਡਾ ਫਰਜ਼ ਹੈ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜੇ ਨਾ ਬਣਾ ਸਕੇ, ਮੈਂ ਉਹਦੇ ਬਾਅਦ ਜ਼ਿੰਦਗੀ ਇਲੈਕਸ਼ਨ ਨਹੀਂ ਲੜੂੰਗਾ। ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਕੋਈ ਲੋਕ ਆਏ ਹੋ, ਤੁਸੀਂ ਦੇਖ ਲਓ, ਤੁਸੀਂ ਹੁਣ ਵਾਪਸ ਘਰੇ ਜਾਓਗੇ, ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ। ਜਿਹੜੀ ਸੜਕ ਤੇ ਜਾਓਗੇ, ਅਕਾਲੀ ਦਲ ਨੇ ਬਣਾਈ ਹੈ। ਜਿਹੜੀ ਕੱਸੀ ਉੱਤੋਂ ਟੱਪੋਗੇ, ਅਕਾਲੀ ਦਲ ਨੇ ਬਣਾਈ ਹੈ। ਕੋਈ ਮੰਡੀ ਕੋਲੋਂ ਟੱਪੋਗੇ, ਅਕਾਲੀ ਦਲ ਨੇ ਬਣਾਈ ਹੈ। ਕੋਈ ਟਿਊਬਵੈੱਲ ਚੱਲਦਾ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਜੇ ਹਸਪਤਾਲ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਜੇ ਇੱਥੇ ਫੈਕਟਰੀਆਂ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਥਰਮਲ ਪਲਾਂਟ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਏਅਰਪੋਰਟ ਦੇਖੋਗੇ, ਅਕਾਲੀ ਦਲ ਨੇ ਬਣਾਇਆ ਹੈ। ਗਰੀਬ ਦੀ ਧਰਮਸ਼ਾਲਾ ਦੇਖੋਗੇ, ਅਕਾਲੀ ਦਲ ਨੇ ਦਿੱਤਾ ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ। ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ। ਤੁਹਾਡੀ ਫਸਲਾਂ ਦਾ MSP ਦੇਣ ਵਾਲਾ ਅਕਾਲੀ ਦਲ ਹੈ। ਤੁਹਾਡੀ ਮਾਂ ਪਾਰਟੀ ਹੈ, ਤੁਹਾਡਾ ਪਰਿਵਾਰ ਹੈ। ਤੇ ਮੈਂ ਕਹਿਣਾ ਚਾਹਣਾ, ਕਿਉਂ ਆਪਾਂ ਆਪਣੀ ਕੌਮ ਨੂੰ, ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕਰਤਾ? ਕਿੱਡਾ ਵੱਡਾ ਨੁਕਸਾਨ ਹੋਇਆ, ਆਪਾਂ ਕਿੱਥੇ ਚਲੇ ਗਏ? ਜਦੋਂ ਦਾ ਤੁਸੀਂ ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕੀਤਾ, ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ। ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ। ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰਲਿਆਂ ਦਾ ਹੋ ਗਿਆ। ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਮਾਇਨੇ ਤੇ ਮੁੱਖ ਮੰਤਰੀ ਕੇਜਰੀਵਾਲ ਹੈ, ਉਹ ਚਲਾਉਂਦਾ ਆ। ਭਗਵੰਤ ਮਾਨ ਤਾਂ ਕੱਲਾ ਤੁਹਾਨੂੰ ਪਤਾ ਕੀ ਕਰਦਾ ਆ। ਸਿਸੋਡੀਆ ਵਰਗੇ, ਆ ਜੈਨ ਵਰਗੇ ਸਾਰੇ ਇੱਥੇ ਆ ਗਏ ਐ, ਲੁੱਟਣ ਲੱਗ ਗਏ ਐ। ਦੇਖੋ, ਤੁਹਾਡੇ ਨਾਲ ਕੀ ਵਾਅਦਾ ਕੀਤਾ ਸੀ, ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ। ਕਿੱਧਰ ਗਿਆ 1000 ਰੁਪਇਆ ਬੀਬੀਆਂ ਦਾ? ਕਿੱਧਰ ਗਿਆ 2500 ਪੈਨਸ਼ਨ ਦਾ? ਕਿੱਧਰ ਗਿਆ ਦੁੱਗਣਾ ਸ਼ਗਨ ਦਾ? ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ? ਕਿੱਧਰ ਗਏ 29 29 ਫਸਲਾਂ ਦੇ MSP ਕਹਿੰਦੇ ਦੇਵਾਂਗੇ? ਤੁਸੀਂ ਆਪਣਾ ਸੂਬਾ ਪਿੱਛੇ ਸਿੱਟ ਦਿੱਤਾ। ਖਾਲਸਾ ਜੀ, ਆਪਣੀ ਗਲਤੀ ਆਪਣੀ ਹੈ, ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਸਹੀ ਮਾਇਨੇ ਤੇ ਇੱਕੋ ਇੱਕ ਪਾਰਟੀ ਹੈ, ਜੇ ਵਾਰਿਸ ਪੰਜਾਬ ਦੀ ਕੋਈ ਹੈ, ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ।
ਬੋਲੇ ਸੋ ਨਿਹਾਲ।
ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ, ਤੁਹਾਡੀ ਲੜਾਈ ਵੀ ਲੜਦੀ ਹੈ, ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ। ਜੋ ਕੁਝ ਵੀ ਪੰਜਾਬ ਚ ਆਇਆ ਅਕਾਲੀ ਦਲ ਨੇ ਹੈ। ਆ ਜਿਹੜੇ ਕਾਂਗਰਸ ਹੈ, ਆ ਬੀਜੇਪੀ ਹੈ, ਆ ਝਾੜੂ ਵਾਲੇ ਹੈ, ਆ ਕਾਮਰੇਡ ਹੈ, ਆ ਸਾਰੇ ਪੰਜਾਬ ਦੇ ਵਾਰਿਸ ਨਹੀਂ। ਉਹ ਤਾਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ। ਜਿਵੇਂ ਅੰਗਰੇਜ਼ ਲੁੱਟਣ ਆਏ ਸੀ, ਉਵੇਂ ਆ ਲੁੱਟਣ ਆਉਂਦੇ ਐ। ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬਣਦੀ, ਜੇ ਤੁਹਾਨੂੰ ਤੁਸੀਂ ਵੀ ਕਾਂਗਰਸ ਨੂੰ ਨਹੀਂ ਜਿਤਾਉਂਦੇ, ਉਹਨਾਂ ਨੂੰ ਕੋਈ ਫਿਕਰ ਨਹੀਂ। ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ, ਰਾਜਸਥਾਨ ਮਗਰ ਲੱਗ ਜਾਣਗੇ। ਅਕਾਲੀ ਦਲ ਤਾਂ ਤੁਹਾਡਾ ਇੱਥੋਂ ਦਾ ਹੈ, ਅਸੀਂ ਕਿੱਧਰ ਜਾਵਾਂਗੇ? ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ, ਤੁਹਾਡੀ ਲੜਾਈ ਲੜਦੇ ਰਵਾਂਗੇ, ਅਖੀਰਲੇ ਦਮ ਤੱਕ ਲੜਦੇ ਰਵਾਂਗੇ।